ਸਤਿ ਸ਼੍ਰੀ ਅਕਾਲ ਦੋਸਤੋ, public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ samana ਤਹਿਸੀਲ ਦੇ ਵਿੱਚ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਇੱਕ ਸਾਲ ਦੇ ਵਿੱਚ ਜਿਹੜੇ ਰਜਿਸਟਰੀਆਂ ਦੇ ਖਰਚੇ ਨੇ ਉਹਨਾਂ ਨੂੰ ਦੋ ਵਾਰ ਵਧਾ ਦਿੱਤਾ ਗਿਆ। ਕਿਉਂਕਿ ਜੇ ਗੱਲ ਕਰੀਏ ਤਾਂ ਆਮ ਲੋਕਾਂ ਦੀ ਜਿਹੜਾ ਜੇਬਾਂ ਤੇ ਚਿੱਟੇ ਦਿਨ ਦੇ ਵਿੱਚ ਹੁਣ ਜਿਹੜਾ ਡਾਕਾ ਮਾਰਨਾ ਸ਼ੁਰੂ ਹੋ ਚੁੱਕਿਆ ਹੈ, ਕਿਉਂਕਿ ਲੋਕਾਂ ਦੀ ਜਿਹੜੀ ਰਜਿਸਟਰੀਆਂ ਨੇ ਦਿਨ ਦੇ ਵਿੱਚ ਬੇਅੰਤ ਹੁੰਦੀਆਂ ਨੇ, ਜਿਸ ਕਰਕੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਨਿਰਾਸ਼ਾ ਪਾਈ ਜਾ ਰਹੀ, ਕਿਉਂਕਿ ਇੱਕ ਸਾਲ ਦੇ ਵਿੱਚ ਦੋ ਵਾਰ ਜੇ ਰਜਿਸਟਰੀਆਂ ਦਾ ਵਾਧਾ ਹੁੰਦਾ ਤਾਂ ਆਮ ਲੋਕਾਂ ਦੀ ਜਿਹੜੇ ਜੇਬਾਂ ਤੇ ਸਾਫ਼ ਦਿਖਾਈ ਦਿੰਦਾ ਕਿ ਜਿਹੜਾ ਡਾਕਾ ਮਾਰਿਆ ਜਾਂਦਾ। ਤਸਵੀਰਾਂ ਦੇਖ ਸਕਦੇ ਹੋ ਕਿ samana ਤਹਿਸੀਲ ਦੇ ਵਿੱਚ ਕਿੰਨੇ ਕੁ ਲੋਕ ਜਿਹੜੇ ਰਜਿਸਟਰੀਆਂ ਕਰਾਉਣ ਦੇ ਲਈ ਰੋਜ਼ ਆਉਂਦੇ ਨੇ। ਪਰ ਕਿਤੇ ਨਾ ਕਿਤੇ ਜਿਹੜਾ ਸੱਤਾ ਦੇ ਵਿੱਚ ਸੀਐਮ ਭਗਵੰਤ ਸਿੰਘ ਆਉਣ ਤੋਂ ਮਾਨ ਤੋਂ ਪਹਿਲਾਂ ਕਿਹਾ ਜਾਂਦਾ ਸੀ ਕਿ ਇੱਕ ਪੰਜਾਬ ਦੇ ਵਿੱਚ ਜਿਹੜੀ ਅਫਸਰਗਿਰੀ ਹੈ ਤੇ ਰਿਸ਼ਵਤਖੋਰੀ ਜਿਹੜੀ ਹੈ ਨਹੀਂ ਚੱਲਣੀ। ਫਿਲਹਾਲ ਜਿਹੜੀ ਦਿਖਾਈ ਸਾਫ਼ ਤਸਵੀਰਾਂ ਦੇ ਵਿੱਚ ਦਿਖਾਈ ਦਿੰਦਾ ਹੈ ਕਿ ਜਿਹੜੀ ਹੈ ਅਫਸਰਗਿਰੀ ਚੱਲਦੀ ਨਜ਼ਰ ਆ ਰਹੀ, ਕਿਉਂਕਿ ਗੱਲਬਾਤ ਕਰਾਂਗੇ ਤਹਿਸੀਲਦਾਰ ਨਾਲ, ਆਮ ਲੋਕ ਵੀ ਜਿਹੜੇ ਉਰੇ ਮੌਜੂਦ ਨੇ। ਹਾਂਜੀ ਅੰਕਲ ਜੀ, ਤਹਿਸੀਲ ਦੇ ਵਿੱਚ ਜਿਹੜਾ ਰਜਿਸਟਰੀਆਂ ਦਾ ਵਾਧਾ ਹੋਇਆ, ਇਹ ਸਹੀ ਗੱਲ ਹੈ ਇਹ?
ਸਹੀ ਤਾਂ ਕੋਈ ਵਾਧਾ ਤਾਂ ਜ਼ਿਆਦਾ ਹੀ ਹੋ ਗਿਆ ਜੀ, 2 ਲੱਖ ਵਾਧਾ ਹੋ ਗਿਆ।
ਕਿੰਨਾ ਕੁ ਔਖਾ ਲੱਗ ਰਿਹਾ?
ਬਹੁਤ ਔਖਾ ਲੱਗ ਰਿਹਾ ਜੀ, 2 ਲੱਖ ਹੀ ਮਸਾਂ ਬਣਦਾ ਜੀ।
ਸੋ ਦੇਖ ਸਕਦੇ ਹੋ ਆਮ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਤਹਿਸੀਲ ਦੇ ਵਿੱਚ ਰਜਿਸਟਰੀਆਂ ਦਾ ਜਿਹੜਾ ਰੇਟਾਂ ਦੇ ਉੱਤੇ ਵਾਧਾ ਹੋਇਆ ਹੈ, ਇਹ ਕਿਤੇ ਨਾ ਕਿਤੇ ਆਮ ਲੋਕਾਂ ਦੀ ਜਿਹੜੀ ਜੇਬਾਂ ਤੇ ਸਾਫ਼ ਡਾਕਾ ਮਾਰਿਆ ਜਾ ਰਿਹਾ। ਹੋਰ ਵੀ ਮੌਜੂਦ ਨੇ ਲੋਕ, ਗੱਲਬਾਤ ਕਰਾਂਗੇ। ਹਾਂਜੀ ਅੰਕਲ ਜੀ, ਤਹਿਸੀਲਾਂ ਦੇ ਵਿੱਚ ਰਜਿਸਟਰੀਆਂ ਦੇ ਰੇਟ ਵਧੇ ਨੇ, ਕਿਵੇਂ ਮਹਿਸੂਸ ਹੋ ਰਿਹਾ ਹੁਣ ਵਾਧੇ ਨੂੰ ਲੈ ਕੇ?
ਔਖਾ ਹੋ ਰਿਹਾ ਜੀ।
ਬਹੁਤ ਔਖਾ ਹੋ ਰਿਹਾ।
ਬਹੁਤ ਔਖਾ ਹੋ ਰਿਹਾ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਡੀ ਰਜਿਸਟਰੀ ਨਹੀਂ ਹੋ ਰਹੀ ਸੀ?
ਰਜਿਸਟਰੀ ਨਹੀਂ ਹੋ ਰਹੀ ਸੀ ਪਹਿਲਾਂ।
ਨਹੀਂ ਹੋ ਰਹੀ ਸੀ। ਪਹਿਲਾਂ ਐਨਓਸੀ ਦੀ ਸ਼ਰਤ ਸੀਗੀ, ਹੁਣ ਐਨਓਸੀ ਤਾਂ ਮਿਲਦੀ ਨਹੀਂ, ਫਿਰ ਉੱਤੇ ਹੁਣ ਰਜਿਸਟਰੀਆਂ ਦੇ ਖਰਚੇ ਪੈ ਗਏ।
ਹਾਂ ਜੀ, ਹਾਂ।
ਕਿੱਦਾਂ ਲੱਗਦੀ ਹੈ ਮਾਨ ਸਰਕਾਰ?
ਬਹੁਤ ਜ਼ਿਆਦਾ ਕੰਮ ਖਰਾਬ ਕਰ ਰਹੀ ਹੈ ਜੀ।
ਸੋ ਦੇਖ ਸਕਦੇ ਹੋ, ਇੱਕ ਤਾਂ ਪਹਿਲਾਂ ਲੋਕਾਂ ਨੂੰ ਜਿਹੜੀਆਂ ਐਨਓਸੀ ਨਹੀਂ ਮਿਲਦੀਆਂ, ਉੱਤੋਂ ਐਨਓਸੀ ਦਾ ਜਿਹੜਾ ਲੋਕਾਂ ਨੂੰ ਝੰਜਟ ਮਾਰਦਾ ਤੇ ਦੂਜੇ ਪਾਸੇ ਜਿਹੜੀਆਂ ਰਜਿਸਟਰੀਆਂ ਦੇ ਖਰਚੇ ਮਾਰਦੇ ਨੇ। ਤਸਵੀਰਾਂ ਸਾਹਮਣੇ ਨਜ਼ਰ ਨੇ, ਕਿਉਂਕਿ ਲਗਾਤਾਰ ਜਿਹੜੀਆਂ ਤਹਿਸੀਲ ਦੇ ਵਿੱਚੋਂ ਨਿਕਲਦੀਆਂ ਨਜ਼ਰ ਆ ਰਹੀਆਂ। ਜੇ ਇਸ ਤਰੀਕੇ ਦੇ ਨਾਲ ਇਹੋ ਜਿਹੇ ਕਾਰਨਾਮੇ ਚੱਲਣਗੇ ਤਾਂ ਹੋ ਸਕਦਾ ਹੈ ਜਿਹੜੀ 27 ਦੇ ਵਿੱਚ ਇਲੈਕਸ਼ਨ ਨੇ, ਇਹਨਾਂ ਸਰਕਾਰਾਂ ਨੂੰ ਇਸ ਚੀਜ਼ਾਂ ਦੇ ਨਾਲ ਭੁਗਤਣਾ ਪਵੇ। ਸੋ ਗੱਲਬਾਤ ਕਰਾਂਗੇ, ਤਹਿਸੀਲਦਾਰ ਮੌਜੂਦ ਨੇ। ਸੋ ਤਸਵੀਰਾਂ ਨੇ samana ਤਹਿਸੀਲ ਤੋਂ ਨਿਕਲਦੀਆਂ ਨਜ਼ਰ ਆ ਰਹੀਆਂ, ਤਹਿਸੀਲਦਾਰ ਸਾਹਿਬ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਕਹੋਗੇ ਜਿਹੜਾ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਜਿਹੜਾ ਦੋ ਵਾਰ ਸਾਲ ਦੇ ਵਿੱਚ ਹੁਣ ਰਜਿਸਟਰੀਆਂ ਦੇ ਰੇਟਾਂ ਤੇ ਵਾਧਾ ਕਰਿਆ, ਕੀ ਕਹੋਗੇ? ਕਿੰਨਾ ਕੁ ਆਮ ਲੋਕਾਂ ਨੂੰ ਮੁਸ਼ਕਲ ਹੋ ਰਿਹਾ?
ਉਹ ਤਾਂ ਕੋਈ ਕਿਸੇ ਕਿਸਮ ਦੀ ਦਿੱਕਤ ਆ ਨਹੀਂ ਰਹੀ।
ਠੀਕ ਹੈ।
ਚਲੋ ਠੀਕ ਚੱਲ ਰਿਹਾ।
ਠੀਕ ਚੱਲ ਰਿਹਾ। ਵੈਸੇ ਕਿਤੇ ਨਾ ਕਿਤੇ ਜੇ ਰੇਟ ਵਧੇ ਨੇ, ਅੱਜ ਥੋੜਾ ਜਿਹਾ ਲੋਕ ਵੀ ਘੱਟ ਦਿਖ ਰਹੇ ਨੇ, ਚ ਹੁੰਦਾ ਕੁਝ?
ਨਹੀਂ, ਐਸਾ ਤਾਂ ਕੁਝ ਨਹੀਂ, ਉਹ ਜਦੋਂ ਆਪਣਾ ਫਸਲ ਦਾ ਕੰਮ ਸ਼ੁਰੂ ਹੋ ਗਿਆ, ਆਟੋਮੈਟਿਕ ਵੈਸੇ ਘਟ ਜਾਂਦਾ ਰੇਟ ਨਾਲ, ਤਾਂ ਕੋਈ ਗੱਲ ਨਹੀਂ।
ਅਦਰਵਾਈਜ਼ ਠੀਕ ਹੈ ਸਰ। ਸੋ ਦੇਖ ਸਕਦੇ ਹੋ ਤਹਿਸੀਲਦਾਰ ਸਾਹਿਬ ਵੱਲੋਂ ਵੀ ਕਿਹਾ ਜਾ ਰਿਹਾ ਕਿ ਹਾਲੇ ਜਿਹੜਾ ਇਸ ਚੀਜ਼ ਦਾ ਕੋਈ ਸਾਨੂੰ ਫਰਕ ਦਿਖਦਾ ਨਜ਼ਰ ਨਹੀਂ ਆ ਰਿਹਾ, ਪਰ ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਇਹ ਚੀਜ਼ ਨੂੰ ਜ਼ਰੂਰ ਕੋਸਿਆ ਜਾ ਰਿਹਾ ਕਿ ਇੱਕ ਸਾਲ ਦੇ ਵਿੱਚ ਜਿਹੜਾ ਰੇਟ ਹੈ ਦੋ ਵਾਰ ਵਧਾਉਣਾ ਇਹ ਗਲਤ ਚੀਜ਼ ਹੈ। samana ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.